ਗੁਰੂ ਗੋਬਿੰਦ ਸਿੰਘ ਜੀ ਬੋਲਦੀ।
ਹਾਂ ਹਾਂ ਹਾਂ।
ਹਾਜ਼ਰੀਨ, ਮੈਂ ਇੱਕ ਕਵਿਤਾ ਬੋਲਣ ਲੱਗਿਆ ਜਿਹੜੀ ਕਿ ਮੈਂ ਉੱਨੀ ਸੌ ਇਕਾਹਠ ਤੋਂ ਬੋਲਦਾ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ।
ਹਾਂਜੀ।
ਜੇਕਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਦੁਨੀਆ 'ਤੇ ਨਾ ਆਉਂਦੇ, ਹਿੰਦੁਸਤਾਨ ਦੀ ਆਰਥਿਕ, ਸਮਾਜਿਕ, ਰਾਜਨੀਤਿਕ, ਸਮਾਜਿਕ ਸਾਰੇ ਹਾਲਾਤ ਬਦਲੇ ਹੋਏ ਹੋਣੇ ਸੀ, ਹੋਰ ਇਹ ਤਰ੍ਹਾਂ ਦਾ ਹੁੰਦਾ। ਅਤੇ ਖੁਸ਼ੀ ਦੀ ਗੱਲ ਹੈ ਵੀ ਪਹਿਲਾਂ ਹੀ ਕਰ ਦਿੰਦਾ ਮੈਂ ਕਿ ਮੈਂ ਇਹ ਲਾਈਨਾਂ ਨੂੰ ਮੈਂ ਰਿਕਾਰਡ ਕਰਾਉਣ ਜਾ ਰਿਹਾ, ਛੇਤੀ ਹੀ ਲੋਕਾਂ ਦੀ ਕਚਹਿਰੀ 'ਚ ਵੀ ਆ ਜਾਣਗੀਆਂ, ਕਿਉਂਕਿ ਮੇਰੇ ਪੁਰਾਣੇ ਜਮਾਤੀ ਉਹ ਸਾਰੇ ਇਕੱਠੇ ਹੋ ਕੇ ਕਹਿੰਦੇ, ਕਿਉਂਕਿ ਜਿਹੜੀ ਇੰਨੀ ਪੁਰਾਣੀ ਗੀ ਮੈਂ ਉੱਥੋਂ ਹੀ ਸਿੱਖਿਆ। ਪਹਿਲੀ ਵਾਰੀ ਮੈਂ ਸਕੂਲ 'ਚ ਬੋਲੀ, ਉਸ ਤੋਂ ਬਾਅਦ ਅਸੀਂ ਨਗਰ ਕੀਰਤਨਾਂ 'ਚ ਬੋਲਦਾ ਰਿਹਾ ਅਤੇ ਹੁਣ ਤੱਕ ਉਹ ਮੇਰੇ ਨਾਲ ਮੇਰਾ ਮਾਣ ਵਧਾਉਂਦੀ ਰਹੀ ਹੈ। ਉਹੀ ਸਤਰਾਂ ਮੈਂ ਤਾਂ ਆਪ ਸਾਰਿਆਂ ਨਾਲ ਸਾਂਝੀਆਂ ਕਰਨ ਲੱਗਿਆ। ਕਿਸੇ ਸ਼ਾਇਰ ਨੇ ਲਿਖਿਆ, ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਦਸ਼ਮੇਸ਼ ਜੀ ਕਾ ਸਾਨੀ ਕੋਈ ਦੂਸਰਾ ਨਾ ਦੇਖਾ, ਆਗੇ ਕੋਈ ਨਾ ਹੋਗਾ, ਆਗੇ ਕੋਈ ਨਾ ਹੋਗਾ, ਪੀਛੇ ਹੁਆ ਨਾ ਦੇਖਾ। ਅੱਜ ਤੱਕ ਰਾਜ ਹੁੰਦਾ ਮੁਗਲਾਂ ਰੰਗੜਾਂ ਗੁੱਜਰਾਂ ਦਾ, ਅੱਜ ਤੱਕ ਰਾਜ ਹੁੰਦਾ ਮੁਗਲਾਂ ਰੰਗੜਾਂ ਗੁੱਜਰਾਂ ਦਾ, ਜੇ ਨਾ ਆਉਂਦੇ ਪਟਨੇ ਗੁਜਰੀ ਦੇ ਦੁਲਾਰੇ, ਜੇ ਨਾ ਆਉਂਦੇ ਪਟਨੇ ਗੁਜਰੀ ਦੇ ਦੁਲਾਰੇ। ਰੌਣਕ ਰਹਿਣੀ ਨਹੀਂ ਸੀ ਚੰਦ ਚਾਂਦਨੀ ਚੌਕ ਦੀ, ਜੇ ਨਾ ਕਰਦਾ ਬਾਪੂ ਦਿੱਲੀ ਵੱਲ ਤਿਆਰੇ। ਜੇ ਨਾ ਖੂਨ ਡੁੱਲਦਾ ਪਾਵਨ ਪਿਓ ਦਿਆਂ ਰਗਾਂ ਦਾ, ਰਗਾਂ ਦਾ, ਹਿੰਦੂ ਸੁੱਕ ਮੁੱਕ ਜਾਂਦੇ ਕੇਸਰ ਦੇ ਕਿਆਰੇ। ਕਾਬਲੀ ਬਾਜ ਤੋੜ ਕੇ ਖਾ ਪੀ ਜਾਂਦੇ ਚਿੜੀਆਂ ਨੂੰ, ਜੇ ਨਾ ਪੈਂਦੇ ਤੇਰੇ ਚੱਕਰਾਂ ਦੇ ਲਿਸ਼ਕਾਰੇ। ਮੋਹਨ ਮੰਦਰਾਂ ਦੇ ਵਿੱਚ ਟੱਲੀਆਂ ਛੈਣੇ ਵੱਜਦੇ ਨਾ, ਜੇ ਨਾ ਗੂੰਜਾਂ ਪਾਉਂਦੇ ਵੱਜਦੇ ਰਣਜੀਤ ਨਗਾਰੇ।
ਵਾਹ ਜੀ ਵਾਹ।
ਹਾਲਤ ਰਹਿਣੀ ਨਹੀਂ ਸੀ ਮੇਰੇ ਸੋਹਣੇ ਦੇਸ਼ ਦੀ, ਜੇ ਨਾ ਵਾਰੇ ਹੁੰਦੇ ਦਾਤਾ ਪੁੱਤਰ ਚਾਰੇ। ਜੇ ਨਾ ਤੂੰ ਚੜਾਉਂਦਾ ਨੀਹਾਂ ਦੇ ਵਿੱਚ ਦਾਤਾ ਜੀ, ਅੱਜ ਤੱਕ ਟੈਟੂ ਜਾਂਦੇ ਭਾਰਤ ਦੇ ਮੁਨਾਰੇ। ਸਾਰੀ ਦੁਨੀਆ ਦੇ ਵਿੱਚ ਚੋਣ ਨਾ ਹੁੰਦੀ ਕੌਂਸਲ ਦੀ, ਜੇ ਤਲਵਾਰ ਤੇਰੀ ਨਾ ਚੁੰਮਦੀ ਪੰਜ ਪਿਆਰੇ। ਜੇ ਤੀਰ ਤੇਰੇ ਨਾ ਭੁੰਨਦੇ ਮੁਗਲੀ ਕਿਲਿਆਂ ਨੂੰ, ਕਿਲਿਆਂ ਨੂੰ, ਕਿਲਿਆਂ ਨੂੰ, ਜੇ ਤੀਰ ਤੇਰੇ ਨਾ ਭੁੰਨਦੇ ਮੁਗਲੀ ਕਿਲਿਆਂ ਨੂੰ, ਅੱਜ ਤੱਕ ਉਜੜੇ ਫਿਰਦੇ ਪੰਛੀ ਪੌਰ ਵਿਚਾਰੇ। ਜੀ ਅੱਜ ਤੱਕ ਉਜੜੇ ਫਿਰਦੇ ਪੰਛੀ ਪੌਰ ਵਿਚਾਰੇ। ਜੀ ਅੱਜ ਤੱਕ ਉਜੜੇ ਫਿਰਦੇ ਪੰਛੀ ਪੌਰ ਵਿਚਾਰੇ।
ਵਾਹ ਵਾਹ।
ਇੱਕ ਮੈਂ ਸਲਾਹ ਲੈਣੀ ਚਾਹੁੰਦਾ, ਮੈਨੂੰ ਹੈਡਿੰਗ ਦੇਣਾ ਚਾਹੁੰਦਾ ਵੀ ਕੀ ਦੇਵਾਂ।
ਇੱਕ ਤਾਂ ਉਹ ਜਿਹੜੀ ਤੁਸੀਂ ਕਹਿੰਦੇ।